ਕਿਸਾਨ ਜਿਹੜਾ ਕਿ ਸਾਨੂੰ ਸਾਡਾ ਅੰਨਦਾਤਾ ਹੈ, ਸਾਨੂੰ ਅੰਨ ਉਗਾ ਕੇ ਦਿੰਦਾ ਹੈ, ਅੱਜ ਉਹ ਜਿਹੜਾ ਹੈ ਉਹ ਮੁਹਤਾਜ ਹੋ ਚੁੱਕਾ ਅੰਨ ਵਾਸਤੇ। ਅੱਜ ਕਿਸਾਨ ਦੀ ਜਿਹੜੀ ਸਾਰੀ ਫਸਲ ਹੈ ਉਹ ਪਾਣੀ 'ਚ ਡੁੱਬ ਚੁੱਕੀ ਹੈ। ਹੜ੍ਹਾਂ ਦੀ ਮਾਰ ਇੰਨੀ ਕੁ ਪਈ ਹੈ ਕਿ ਸਾਰੇ ਪਾਸੇ ਪਾਣੀ ਪਾਣੀ ਔਰ ਕਿਸਾਨਾਂ ਦੀ ਬਰਬਾਦੀ ਕਰਤੀ ਹੈ। ਇਹ ਝੋਨੇ ਤੋਂ ਕਿਸਾਨ ਨੂੰ ਇੰਨੀਆਂ ਉਮੀਦਾਂ ਸੀ ਵੀ ਅਸੀਂ ਚਾਰ ਛਿੱਲੜ ਜਿਹੜੇ ਹੈ ਉਹ ਜੋੜਾਂਗੇ ਔਰ ਜਿਨ੍ਹਾਂ ਦਾ ਪੈਸਾ ਦੇਣਾ ਹੈ ਉਹ ਆਪਣਾ ਕਰਜ਼ਾ ਲਾਵਾਂਗੇ, ਪਰ ਹੋਇਆ ਕੁਦਰਤ ਦੀ ਮਾਰ ਤੋਂ ਇਸ ਤੋਂ ਉਲਟ। ਹੋਇਆ ਕੀ ਕਿ ਹੜ੍ਹ ਆ ਗਏ, ਬਰਬਾਦੀ ਇੰਨੀ ਕਰ ਗਏ ਨੇ ਕਿ ਹਰ ਘਰ ਦੇ ਵਿੱਚ, ਹਰ ਪਿੰਡ 'ਚ, ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਪਾਣੀ ਦਾ ਕਹਿਰ ਜਿਹੜਾ ਉਹ ਬਰਸਿਆ। ਅਸੀਂ ਇਸ ਟਾਈਮ ਮੌਜੂਦ ਹਾਂ ਜੀ ਪਿੰਡ ਨਵੀਂ ਗੱਟੀ, ਗੱਟੀ ਰਾਜੇਕੇ ਤੋਂ ਅਗਲਾ ਪਿੰਡ ਹੈ ਨਵੀਂ ਗੱਟੀ, ਉੱਥੇ ਮੌਜੂਦ ਹਾਂ ਅਸੀਂ ਔਰ ਤੁਹਾਨੂੰ ਅਸੀਂ ਘਰ ਦੇ ਹਾਲਾਤ ਦਿਖਾਵਾਂਗੇ। ਪਾਣੀ ਆਣਾ ਇੱਕ ਹੋਰ ਗੱਲ ਹੈ, ਜਦੋਂ ਪਾਣੀ ਆਉਂਦਾ ਬੜੀਆਂ ਚੀਜ਼ਾਂ ਬਰਬਾਦ ਕਰ ਜਾਂਦਾ, ਪਰ ਜਦੋਂ ਉਹ ਪਾਣੀ ਉਤਰਦਾ, ਉਤਰਨ ਤੋਂ ਬਾਅਦ ਉਹ ਬਹੁਤ ਜ਼ਿਆਦਾ ਨੁਕਸਾਨ ਕਰਦਾ, ਕਿਉਂਕਿ ਨੁਕਸਾਨ ਦਾ ਅੰਦਾਜ਼ਾ ਪਾਣੀ ਦੇ ਉਤਰਨ ਤੋਂ ਬਾਅਦ ਹੀ ਲਗਾਇਆ ਜਾਂਦਾ। ਅਸੀਂ ਇੱਕ ਘਰ ਦੇ ਵਿੱਚ ਜਾ ਰਹੇ ਹਾਂ, ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਜਿਹੜਾ ਉਹਨਾਂ ਦਾ ਨੁਕਸਾਨ ਹੋ ਚੁੱਕਾ ਹੈ, ਕਿਸ ਤਰ੍ਹਾਂ ਵਿਚਾਰਿਆਂ ਨੇ ਕਿਹੜੇ ਦਿਨ ਕਿੱਥੇ ਕੱਟੇ ਹੈ। ਕਹਿੰਦੇ ਆ ਕਿ ਵੀਹ ਬਾਈ ਦਿਨ ਉਹਨਾਂ ਨੇ ਤੰਬੂ ਦੇ ਵਿੱਚ ਜਿਹੜਾ ਉਹ ਛੱਤ ਤੇ ਕੱਟ ਛੱਡੇ ਸਣੇ ਬੱਚਿਆਂ ਦੇ। ਬੱਚੇ ਦੀ ਲੱਤ ਤੇ ਫ੍ਰੈਕਚਰ ਹੈ, ਛੱਤ ਜਿਹੜੀ ਹੈ ਉਹ ਬਾਲਿਆਂ ਵਾਲੀ ਉਹ ਬਿਲਕੁਲ ਥੱਲੇ ਆ ਗਈ ਹੈ, ਟੁੱਟਣ ਵਾਲੀ ਹੈ। ਸਾਰੇ ਹਾਲਾਤ ਤੁਹਾਨੂੰ ਘਰ ਦੇ ਦਿਖਾਣੇ ਆ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ, ਸਾਡੇ ਨਾਲ ਉਹ ਜਿਹੜੇ ਮੌਜੂਦ ਰਹਿਣਗੇ ਘਰ ਦੇ ਜਿਹੜੇ ਮੋਤਬਰ ਬੰਦੇ ਆ, ਮਾਲਕ ਨੇ, ਉਹਨਾਂ ਨਾਲ ਉਹ ਦੇਖਾਂਗੇ ਕਿੰਨੇ ਘਰ ਨੇ ਔਰ ਕਿੰਨੇ ਪਰਿਵਾਰ ਨੇ। ਮੇਰੇ ਆਸ-ਪਾਸ ਵੀ ਤੁਸੀਂ ਜਿਹੜਾ ਦੇਖ ਰਹੇ ਹੋ ਉਹ ਪਾਣੀ ਹੈ ਔਰ ਅਸੀਂ ਜਿਹੜੀ ਬੋਟ ਦੇ ਉੱਪਰ ਖੜੇ ਆ ਇਹ ਇੱਕ ਜਗਾੜੂ ਬੋਟ ਆ ਜਿਹਨੂੰ ਅਗਨੀ ਬੋਟ ਕਹਿੰਦੇ ਆ। ਇਹਨਾਂ ਨੇ ਆਪ ਹੀ YouTube ਦੇ ਉੱਪਰੋਂ ਜਿਹੜਾ ਦੇਖ ਕੇ ਇਹ ਟਿਊਬਾਂ ਦੇ ਉੱਪਰ ਮੰਜੇ ਲਾ ਕੇ ਇੱਕ ਜਗਾੜੂ ਜਿਹੜਾ ਉਹ ਬੋਟ ਬਣਾ ਲਈ ਹੈ। ਗੱਲਬਾਤ ਕਰਦੇ ਉਹਨਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਅਸੀਂ ਇਸ ਟਾਈਮ ਮੌਜੂਦ ਹਾਂ ਜੀ ਨਵੀਂ ਗੱਟੀ ਦੇ ਵਿੱਚ। ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਕਿ ਅਸੀਂ ਜਿਹੜੀ ਬੇੜੀ ਦੇ ਰਾਹੀਂ ਇਸ ਘਰ ਦੇ ਵਿੱਚ ਜਿਹੜੇ ਪੁੱਜੇ ਆ। ਤੁਸੀਂ ਪਹਿਲਾਂ ਮੈਂ ਕਹਾਂਗਾ ਤਸਵੀਰਾਂ ਰਾਹੀਂ ਹਾਲਾਤ ਦੇਖ ਲਓ ਵੀ ਕਿੰਨੀ ਕਿੰਨੀ ਜਿਹੜੀ ਗਾਰ ਹੈ ਇੱਥੇ ਜ਼ਮੀਨ ਦੇ ਜਿਹੜੀ ਆ ਚੁੱਕੀ ਹੈ, ਮਿੱਟੀ ਆ ਚੁੱਕੀ। ਘਰ ਦੇ ਹਾਲਾਤ ਦੇਖੋ, ਉਹ ਤੁਹਾਨੂੰ ਦਿਖਾਉਂਦੇ ਆ ਇੱਕ ਇੱਕ ਚੀਜ਼। ਤੁਸੀਂ ਦੇਖੋ ਆ ਇਸ ਤਰ੍ਹਾਂ ਬਾਹਰ ਹੀ ਬਰਤਨ ਜਿਹੜੇ ਹੈ ਉਹ ਰੱਖੇ ਗਏ ਨੇ, ਕਿਉਂਕਿ ਅੰਦਰ ਜਗ੍ਹਾ ਨਹੀਂ ਹੈਗੀ ਕਮਰਿਆਂ ਦੇ ਵਿੱਚ, ਅੰਦਰ ਬਿਲਕੁਲ ਗਾਰ ਸੀਗੀ। ਤੇ ਹਾਲਾਤ ਦੇਖੋ ਤੁਸੀਂ ਕੀ ਹੈ ਕਿ ਮਿੱਟੀ ਨਾਲ ਜਦੋਂ ਪਾਣੀ ਆਉਂਦਾ ਉਦੋਂ ਜਿਹੜੇ ਹਾਲਾਤ ਕੁਝ ਹੋਰ ਹੁੰਦੇ ਨੇ ਤੇ ਜਦੋਂ ਪਾਣੀ ਵਾਪਸ ਥੱਲੇ ਆਉਂਦਾ ਤੇ ਹਾਲਾਤ ਜਿਹੜੇ ਨੇ ਇਸ ਤਰ੍ਹਾਂ ਦੇ ਬਣ ਜਾਂਦੇ ਨੇ। ਇਹ ਇੱਕ ਗਾਰ ਹੈ ਜਿਹੜੀ ਕਿ ਤੁਹਾਨੂੰ ਦਿਖਾ ਰਹੇ ਹਾਂ, ਇਹ ਗਾਰ ਹੈ ਜੀ ਬਿਲਕੁਲ ਬਣੀ ਹੋਈ। ਔਰ ਤੁਸੀਂ ਘਰ ਦੇ ਹਾਲਾਤ ਦੇਖੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਨਵੀਂ ਗੱਟੀ ਤੋਂ ਵੀ ਘਰ ਦੇ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਆ। ਸਭ ਨਾਲੋਂ ਪਹਿਲਾਂ ਤੁਹਾਨੂੰ ਤਸਵੀਰਾਂ ਰਾਹੀਂ।
ਇੱਕ ਕਮਰਾ ਹੈ ਜੀ, ਇਹਦੇ ਵਿੱਚ ਇਸ ਤਰ੍ਹਾਂ ਇਹ ਲੋਕਾਂ ਨੇ ਬਾਲੇ ਛੱਤ ਹੈ ਇਸ ਵੀਰ ਦੇ ਘਰ ਦੀ, ਔਰ ਇੰਨੇ ਬਾਲਿਆਂ ਦੇ ਨਾਲ ਇੱਕ ਜੁਗਾੜ ਲਗਾ ਕੇ ਆਪ ਹੀ ਮੰਜੇ ਨਾਲ ਰੱਸੀ ਬੰਨ੍ਹ ਕੇ ਤੇ ਘਰ ਦਾ ਸਾਰਾ ਸਮਾਨ ਜਿੰਨਾ ਕੁ ਇਸ ਮੰਜੇ ਤੇ ਆ ਸਕਦਾ ਸੀਗਾ, ਇਸ ਵੀਰ ਨੇ ਇੱਥੇ ਟਿਕਾ ਦਿੱਤਾ। ਔਰ ਤੁਸੀਂ ਦੇਖੋ, ਤੁਹਾਨੂੰ ਇਹ ਵੀ ਦਿਖਾ ਦਈਏ ਕਿ ਨੀਚੇ ਜਿਹੜੀ ਹੈ ਉਹ ਬਿਲਕੁਲ ਕਿੰਨਾ ਕਿੰਨਾ ਪਾਣੀ ਅੰਦਰ ਸੀ। ਹਾਲਾਤ ਦੇਖੋ ਕੀ ਹੈ, ਤੂੜੀ ਅੰਦਰ ਹੈ, ਰੇਤਾ ਅੰਦਰ ਹੈ, ਮਿੱਟੀ ਅੰਦਰ ਹੈ, ਔਰ ਪਾਣੀ ਦੀਵਾਰਾਂ ਤੇ ਤੁਸੀਂ ਦੇਖ ਲਓ ਵੀ ਕਿੰਨੇ ਕਿੰਨੇ ਨਿਸ਼ਾਨ ਜਿਹੜੇ ਹੈ ਉਹ ਬਣੇ ਹੋਏ ਆ। ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਂਦੇ ਆ, ਫਿਰ ਵੀਰ ਨਾਲ ਗੱਲਬਾਤ ਕਰਦੇ ਆ। ਤੁਸੀਂ ਇਹ ਦੇਖੋ ਵੀ ਇਹ ਜਿਹੜਾ ਕਮਰਾ ਹੈ, ਇਹਦੇ ਵਿੱਚ ਇਹਨਾਂ ਨੇ ਸਾਰਾ ਆਪਣਾ ਸਮਾਨ ਰੱਖਿਆ ਸੀਗਾ, ਔਰ ਕਿਸ ਤਰ੍ਹਾਂ ਇਹਨਾਂ ਨੇ ਸਮਾਨ ਇੱਕ ਦੇ ਉੱਪਰ ਇੱਕ ਥੱਲੇ ਇੱਟਾਂ ਲਗਾ ਕੇ ਜਿਹੜਾ ਉੱਪਰ ਜੁਗਾੜ ਜਿਹਾ ਲਗਾ ਕੇ ਇਹਨਾਂ ਨੇ ਸਮਾਨ ਇੱਕ ਦੇ ਉੱਪਰ ਇੱਕ ਕਰਕੇ ਰੱਖਿਆ। ਤੁਸੀਂ ਗੱਦਿਆਂ ਦੇ ਹਾਲਾਤ ਦੇਖ ਸਕਦੇ ਹੋ, ਹਾਲਾਤ ਇਸ ਤਰ੍ਹਾਂ ਦੇ ਨੇ ਕਿ ਇਹ ਗੱਦੇ ਪਤਾ ਨਹੀਂ ਹੁਣ ਅੱਗੇ ਕੰਮ ਆਣੇ ਕਿ ਨਹੀਂ ਆਣੇ। ਉਸ ਤੋਂ ਬਾਅਦ ਤੁਸੀਂ ਆਹ ਦੇਖ ਲਓ ਜੀ ਕਿਸ ਤਰ੍ਹਾਂ ਸਮਾਨ ਇੱਕ ਇੱਕ ਘਰ ਦੀ ਇੱਕ ਚੀਜ਼ ਬਣਾਉਣੀ ਹੋਵੇ ਤੇ ਤੁਸੀਂ ਹਿਸਾਬ ਲਾ ਲਓ ਕਿੰਨੀ ਮਿਹਨਤ ਲੱਗਦੀ ਹੈ, ਕਿੰਨਾ ਪੈਸਾ ਲੱਗਦਾ ਹੈ, ਤੇ ਇਸ ਟਾਈਮ ਹਾਲਾਤ ਜਿਹੜੇ ਨੇ ਉਹ ਪਾਣੀ ਨਾਲ ਕੀ ਬਣੇ ਹੋਏ ਹੈ। ਤਸਵੀਰਾਂ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆ ਕਿ ਪਾਣੀ ਨਾਲ ਦੇਖੋ ਗਾਰ ਕਿੰਨੀ ਆ ਗਈ ਹੈ, ਮਿੱਟੀ ਕਿੰਨੀ ਆ ਗਈ ਹੈ। ਔਰ ਇੱਕ ਤਸਵੀਰ ਤੁਹਾਨੂੰ ਇਹ ਵੀ ਦਿਖਾਉਂਦੇ ਆ ਕਿ ਉੱਪਰ ਘਰ ਦੇ, ਇਸ ਘਰ ਦੇ ਉੱਪਰ ਜਾ ਕੇ ਇਹਨਾਂ ਨੇ ਤੰਬੂ ਲਾਇਆ ਹੈ ਜੀ। ਦੇਖੋ ਤੰਬੂ ਲਾਇਆ, ਤੰਬੂ ਦੇ ਨਾਲ ਜਿਹੜਾ ਹੈ ਇਹਨੂੰ ਘਰ ਨੂੰ ਜਿਹੜੇ ਪਰਿਵਾਰ ਹੈ ਉਹ ਉੱਪਰ ਰਹਿ ਰਿਹਾ ਹੈ, ਆਪਣਾ ਗੁਜ਼ਾਰਾ ਕਰ ਰਿਹਾ, ਕਿਉਂਕਿ ਨੀਚੇ ਪਾਣੀ ਸੀਗਾ ਤੇ ਪਾਣੀ ਹੋਣ ਕਰਕੇ ਤੇ ਬੜੀ ਜਿਹੜੀ ਹੈ ਦਿੱਕਤ ਉਹ ਆਈ ਹੈ।
ਦੇਖੋ ਨਾਲ ਹੀ
ਅਸੀਂ ਚੱਲਦੇ ਹਾਂ ਉੱਪਰ ਵੀ ਜਾ ਕੇ, ਉੱਪਰ ਜਾ ਕੇ ਤੁਹਾਨੂੰ ਸਾਰੀ ਦੇਖੋ ਕੈਮਰੇ ਦੇ ਥਰੂ ਅਸੀਂ ਸਾਰਾ ਕੁਝ ਤੁਹਾਨੂੰ ਦਿਖਾ ਰਹੇ ਹਾਂ ਕਿ ਹਾਲਾਤ ਜਿਹੜੇ ਨੇ ਉੱਪਰਲੇ ਕਿਸ ਤਰ੍ਹਾਂ ਵੀ ਗੁਜ਼ਰ ਬਸਰ ਜਿਹੜੀ ਹੈ ਛੱਤ ਦੇ ਉੱਪਰ ਹੀ ਕਰ ਹੋ ਹੋ ਰਹੀ ਹੈ। ਇਹ ਹਾਲਾਤ ਨੇ ਫਿਰੋਜ਼ਪੁਰ 'ਚ ਆਏ ਹੜ੍ਹਾਂ ਕਾਰਨ। ਤੇ ਮੈਂ ਹੁਣ ਗੱਲਬਾਤ ਵੀ ਕਰਾਂਗਾ ਉਸ ਵੀਰ ਨਾਲ ਵੀ ਜਿਨ੍ਹਾਂ ਦਾ ਇਹ ਘਰ ਹੈ, ਉਹਨਾਂ ਦਾ ਕੀ ਜਿਹੜਾ ਹੈ ਉਹ ਕਹਿਣਾ ਹੈ। ਇਹ ਹਾਲਾਤ ਤੁਹਾਨੂੰ ਦਿਖਾ ਕੇ, ਇਸ ਤੋਂ ਇਲਾਵਾ ਇੱਥੇ ਇੱਕ ਦਰਗਾਹ ਹੈ, ਉਸ ਤੋਂ ਇਲਾਵਾ ਅੱਗੇ ਵੀ ਦੋ ਕਮਰੇ ਹੋਰ ਨੇ ਤੇ ਗੱਲਬਾਤ ਕਰਦੇ ਉਹ ਕਿੰਨਾ ਦਾ ਘਰ ਹੈਗਾ ਉਹ ਵੀ ਤੁਹਾਨੂੰ ਦਿਖਾਉਂਦੇ ਆ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਸਿੰਘ ਜੀ ਨਾਮ, ਨਵੀਂ ਗੱਟੀ ਰਾਜੋ ਰਹਿਣ ਵਾਲੇ ਜੀ।
ਇਹ ਪਾਣੀ ਆਇਆ, ਸਾਰਿਆਂ ਨੂੰ ਪਤਾ, ਬੜੀ ਮਾਰ ਕਰਕੇ ਗਿਆ। ਵੀਰ ਜੀ, ਕਿੰਨਾ ਨੁਕਸਾਨ ਹੋ ਗਿਆ? ਅੰਦਰ ਤੱਕ ਜਿਹੜੀ ਮਿੱਟੀ ਆ ਚੁੱਕੀ ਹੈ, ਤੁਸੀਂ ਪੂਰੇ ਸਮਾਨ ਰੱਸਿਆਂ ਨਾਲ ਬੰਨ੍ਹ ਕੇ ਜਿਹੜਾ ਉੱਪਰ ਉਹ ਕੀਤਾ ਹੋਇਆ।
ਹਾਂਜੀ ਸਰ ਜੀ, ਬੜਾ ਨੁਕਸਾਨ ਹੋ ਗਿਆ ਜੀ। ਸਾਰੇ ਇੱਕ ਦਾ ਜਿੰਨਾ ਕੁ ਸਾਡੇ ਕੋਲ ਸਮਾਨ ਸਾਂਭਿਆ ਗਿਆ ਸੀ, ਅਸੀਂ ਉਹਨਾਂ ਕੁ ਸਾਡੇ ਕੋਲ ਚਕੀਚਾ, ਬਾਕੀ ਬਾਰੀ ਬੱਚਾ ਲੈ ਕੇ ਅਸੀਂ ਪਾਸੇ ਚਲ ਗਏ ਸੀ। ਹੁਣ ਦੋ ਦਿਨ ਹੋ ਗਏ, ਪਾਣੀ ਥੋੜ੍ਹਾ ਜਿਹਾ ਲੈਵਲ ਥੱਲੇ ਚਲ ਗਿਆ ਤੇ ਬੱਚੇ ਅਸੀਂ ਲੈ ਜਾਂਦੇ ਘਰੇ ਇੱਕ ਦੋ ਹੀ। ਬਾਕੀ ਹਾਲੇ ਤਾਂ ਥੋੜ੍ਹੇ ਜਿਹੇ ਰਿਸ਼ਤੇਦਾਰ ਤੇ ਰਿਸ਼ਤੇ ਹੈਗੇ ਨੇ ਸਾਡੇ
ਹੂੰ ਤੇ ਵੀਰ ਜੀ, ਉੱਪਰ ਅਹ, ਜਿਹੜਾ ਪਰਿਵਾਰ ਉੱਪਰ ਰਹਿ ਰਿਹਾ ਸੀਗਾ ਜਦੋਂ ਪਾਣੀ ਸੀ?
ਹਾਂ ਹਾਂਜੀ ਸਰ ਜੀ, ਉੱਪਰ ਸਾਰਾ ਨਾਗਲ ਤੰਬੂ ਲਾਇਆ ਸੀ ਥੱਲੇ, ਕਿਉਂਕਿ ਪਾਣੀ ਜ਼ਿਆਦਾ ਸੀ, ਅ, ਘਰਾਂ ਅੰਦਰ ਵੀ ਵੜ ਗਿਆ ਸੀ ਪਾਣੀ, ਇਸ ਕਰਕੇ ਅਸੀਂ ਉੱਤੇ ਤੰਬੂ ਲਾ ਲਿਆ ਸੀ।
ਹੂੰ
ਤੇ ਘਰੇ ਫਿਰ ਤੁਹਾਨੂੰ ਪਤਾ ਘਰ ਵੀ ਛੱਡ ਕੇ ਨਹੀਂ ਜਾਇਆ ਜਾ ਸਕਦਾ ਕਿਸੇ ਬੰਨੇ।
ਤੇ ਦੋ ਚਾਰ ਜੀ ਅਸੀਂ ਇੱਥੇ ਰਹੇ ਸੀ।
ਥੋੜਾ ਚੋਰੀਆਂ ਚੋਰੀਆਂ ਵੀ ਹੋਣ ਲੱਗ ਪੈਂਦੀਆਂ ਜੀ।
ਚੋਰੀਆਂ ਤੁਹਾਨੂੰ ਪਤਾ ਜ਼ਿਆਦੀਆਂ ਨਾਗਲ ਹੁੰਦੀਆਂ ਨੇ।
ਜੇ ਕਿੰਨੇ ਦਿਨ ਤੁਹਾਡਾ ਉੱਪਰ ਜਿਹੜਾ ਹੈ ਤੁਸੀਂ ਨੀਚੇ ਨਹੀਂ ਆਏ ਪਾਣੀ ਕਰਕੇ?
ਸਾਨੂੰ ਵੀ ਬਾਈ ਦਿਨ ਹੋ ਗਏ ਜੀ ਉੱਪਰ ਹੀ ਨਾਗਲ ਅਸੀਂ ਆਦਾ ਤੰਬੂ ਲਾਇਆ ਸੀ।
ਵੀਹ ਬਾਈ ਦਿਨਾਂ ਤੋਂ?
ਹਾਂਜੀ ਹਾਂਜੀ, ਵੀਹ ਬਾਈ ਦਿਨ ਹੋ ਗਏ ਨੇ, ਅਸੀਂ ਉੱਪਰ ਹੀ ਤੰਬੂ ਲਾਇਆ ਸੀ।
ਹੂੰ ਤੇ ਕੋਈ ਮੁਸ਼ਕਲ ਤਾਂ ਫਿਰ ਬੜੀ ਆਉਂਦੀ ਹੋਣੀ ਰੋਜ਼ਮਰਾ?
ਮੁਸ਼ਕਲ ਤਾਂ ਸਰ, ਮੁਸ਼ਕਲ ਤਾਂ ਬਹੁਤ ਆ- ਆਉਂਦੀ ਸਰ, ਪਰ ਫਿਰ ਅਸੀਂ ਆਪਦਾ ਦੇਸੀ ਜੁਗਾੜ ਲਾ ਕੇ ਬਣਾਇਆ ਸੀ ਆਪਦਾ, ਆਪਦੇ ਕੋਲੋਂ।
ਹਾਂ ਹਾਂ ਹਾਂ
ਕੋਈ ਨਹੀਂ ਸਾਨੂੰ ਸਹੂਲਤ ਸਹੂਲਤ ਕਿਸੇ ਨੇ ਨਹੀਂ ਦਿੱਤੀ, ਅਸੀਂ ਆਪ ਹੀ ਬਣਾਇਆ ਜੁਗਾੜ।
ਹਾਂ।
ਚਾਰ ਟੂਪਾਂ ਲਿਆਂਦੀਆਂ, ਦੋ ਮੰਜੇ ਲਿਆਂਦੇ, ਬਾਕੀ ਰੱਸਾ ਲਿਆਂਦਾ ਸੀ ਅਸੀਂ ਉੱਥੋਂ ਅਹ ਜਿੱਥੋਂ ਆਉਣ ਜਾਣ ਵਾਸਤੇ ਆਪਦਾ ਜੁਗਾੜ ਬਣਾਇਆ।
ਇੱਧਰ ਬੋਟ ਨਹੀਂ ਆਈ?
ਨਹੀਂ ਜੀ, ਕੋਈ ਬੋਰਡ ਬੂਰਡ ਨਹੀਂ ਸਾਨੂੰ ਦਿੱਤੀ ਗਈ ਸੀ।
ਕੋਈ ਅਧਿਕਾਰੀ ਪ੍ਰਸ਼ਾਸਨ ਦਾ, ਸਰਕਾਰ ਵੱਲੋਂ
ਕੁਛ ਕੁਛ ਨਹੀਂ ਜੀ ਆਇਆ ਜੀ ਇੱਧਰ।
ਕੋਈ ਨਹੀਂ ਆਇਆ?
ਨਹੀਂ ਜੀ, ਕੋਈ ਨਹੀਂ ਆਇਆ ਸੀ।
ਤੇ ਤੁਸੀਂ ਸਿਰਫ ਆਪ ਹੀ ਆਪਣੇ ਆਪਣੇ ਸਹਾਰੇ ਨਾਲ ਹੀ ਸਭ ਕੁਝ ਕੀਤਾ?
ਹਾਂਜੀ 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 ਸਰ ਜੀ, ਅਸੀਂ ਆਪਦੇ ਸਹਾਰੇ ਨਾਲ ਕੀਤਾ ਜੋ ਵੀ ਕੀਤਾ।
ਤੇ ਵੀਰ ਜੀ, ਫਿਰ ਇੱਕ ਗੱਲ ਹੈ ਵੀ ਉਦੋਂ ਤਾਂ ਹੱਲੇ ਮਦਦ ਵੀ ਨਹੀਂ ਪਹੁੰਚੀ ਸੀ ਕਿਸੇ ਦੀ, ਤੇ ਫਿਰ ਰੋਟੀ ਪਾਣੀ ਦਾ ਜੁਗਾੜ ਕਿਵੇਂ
ਹਾਂਜੀ ਹਾਂਜੀ।
ਰੁਕ ਜਾ, ਐਡਾ ਉੱਚਾ ਕਿੱਧਰ ਬਣੇ, ਦੋ ਮਿੰਟ ਰੁਕ ਜਾ
ਚੱਲਦਾ ਸੀ?
ਰੋਟੀ ਪਾਣੀ ਜੋ ਆਪਣੇ ਕੋਲ ਪਹਿਲਾਂ ਹੈਗਾ ਸੀ ਉਹੀ ਆਪਣਾ ਦਾ ਖਾ ਪੀ ਕੇ ਗੁਜ਼ਾਰਾ ਕਰ ਲਈਦਾ ਸੀ।
ਪੁੱਤ।
ਬੱਚੇ ਬੁੱਚੇ ਅਸੀਂ ਖਿਲਾ ਦਿੱਤੇ, ਤੁਹਾਨੂੰ ਪਤਾ ਵੱਡੇ ਦਾ ਮਾੜਾ ਮੋਟਾ ਕਰ ਲੈਂਦੇ ਵੀ।
ਕੀ ਨਾਮ ਹੈ ਮੈਂ ਆ ਦੇਖੋ ਜੀ, ਇਹ ਵੀਰ ਆਪਣਾ ਮਨਜੀਤ, ਔਰ ਤੁਸੀਂ ਦੇਖੋ ਚਿਹਰੇ ਦੀ ਮੁਸਕਰਾਹਟ।
ਆਪਣਾ ਮਨਜੀਤ ਸਿੰਘ ਜੀ।
ਇੰਨਾ ਦੁੱਖ ਹੋਣ ਦੇ ਬਾਵਜੂਦ ਵੀ ਇਹ ਸਿਰਫ ਪੰਜਾਬੀ ਹੈ ਜਿਹੜੇ ਇਦਾਂ ਕਰ ਸਕਦੇ ਆ। ਚਿਹਰੇ ਤੇ ਮੁਸਕਰਾਹਟ ਹੈ, ਮੁਸਕਰਾ ਕੇ ਗੱਲ ਕਰ ਰਿਹਾ, ਅੰਦਰਲਾ ਦਰਦ ਕੋਈ ਨਹੀਂ ਜਾਣਦਾ ਵੀ ਅੰਦਰ ਕਿੰਨਾ ਦਰਦ ਹੈ। ਮੁਸਕਰਾ ਕੇ ਗੱਲ ਕਰ ਰਿਹਾ ਜੀ, ਕੋਈ ਗੱਲ ਨਹੀਂ, ਅਸੀਂ ਆਪਣੇ ਆਪ ਹੀ ਜਿਹੜਾ ਜੋ ਪਿਆ ਸੀਗਾ ਉਹਦੇ ਨਾਲ ਗੁਜ਼ਾਰਾ ਕਰ ਲਿਆ। ਤੇ ਬੱਚੇ ਕਿੰਨੇ ਨੇ ਵੀਰ ਜੀ?
ਬੱਚੇ ਮੇਰੇ ਦੋ ਜੀ, ਇੱਕ ਸੱਤ ਸਾਲ ਦੀ ਗੁੜੀਆ, ਚਾਰ ਸਾਲ ਦਾ ਮੁੰਡਾ ਜੀ। ਮੁੰਡੇ ਦੇ ਪੱਟ ਫ੍ਰੈਕਚਰ ਹੋਇਆ।
ਅੱਛਾ, ਫ੍ਰੈਕਚਰ ਹੋਇਆ?
ਹਾਂਜੀ, ਰਾਡ ਪਈ ਸੀ ਆ ਉੱਪਰ ਹੀ, ਮਹੀਨਾ ਕੁ ਹੋਇਆ ਹਲੇ।
ਅਜੇ ਮਹੀਨਾ ਕੀ ਹੋਇਆ ਐਕਸੀਡੈਂਟ ਹੋ ਗਿਆ। ਉਹ ਸਾਹਮਣੇ ਉਹ ਬੱਚਾ ਹੈ ਤੇ
ਆਵੇ ਆ ਮੁੰਡਾ। ਤੈਨੂੰ ਮੈਂ ਥੱਲੇ ਉਤਰਨਾ, ਬਹਿ ਇੱਥੇ ਪੱਖਾ ਲੱਗਾ ਤੇ ਬਹਿਣਾ।
ਦੇਖੋ ਇਸ ਵੀਰ ਦੇ ਜਿਹੜੇ ਆ ਬੱਚੇ ਦੇ ਵੀ ਫ੍ਰੈਕਚਰ ਹੋਇਆ ਸੀ। ਕੀ ਹੋਇਆ ਵੀਰ ਜੀ?
ਵੀਰੇ ਐਕਸੀਡੈਂਟ ਹੋਇਆ ਸੀ ਤੇ ਕਿਨਾਂ ਦਾ ਰਾਡ ਪਈ ਹੁਣ ਅਹ, ਪੱਟ 'ਚ, ਤੇ ਸਾਢੇ ਕੁ ਤਿੰਨ ਸਾਲ ਦਾ ਬੱਚਾ ਮੇਰਾ।
ਹੂੰ ਹੂੰ
ਹਾਂਜੀ, ਤੇ ਕੋਈ ਆਪਣੇ ਵਾਸਤੇ।
ਨਹੀਂ, ਐਕਸੀਡੈਂਟ ਕਿਵੇਂ ਹੋਇਆ ਸੀ?
ਐਕਸੀਡੈਂਟ ਮੈਂ ਗਿਆ ਸੀ ਇਸ ਤਰ੍ਹਾਂ ਅੰਮ੍ਰਿਤਸਰ ਗਿਆ ਸੀ ਤੇ ਰਸਤੇ 'ਚ ਐਕਸੀਡੈਂਟ ਹੋ ਗਿਆ ਸੀ।
ਹੂੰ ਤੇ ਵੀਰ ਜੀ, ਫਿਰ ਦਵਾਈ ਦਾਰੂ ਫਿਰ ਉਹਦੀ ਬੱਚੇ ਦੀ?
ਹਾਂਜੀ। ਦਵਾਈ ਦਾਰੂ ਫਿਰ ਇਸ ਤਰ੍ਹਾਂ ਜਿਹੜੇ ਇੱਥੇ ਮੈਂ ਆਉਂਦੇ ਨੇ ਕੰਪ ਕੁੰਪ ਲੱਗਦੇ, ਉੱਥੋਂ ਹੀ ਆਪਾਂ ਵੀ ਜਗ੍ਹਾ ਗੁਜ਼ਾਰਾ ਕਰ।
ਇਹ ਇਹ ਬੱਚਾ
ਹਾਂਜੀ, ਇਹੀ ਬੱਚਾ।
ਭੈਣ ਜੀ, ਇੱਕ ਮਿੰਟ ਬੁਲਾਇਆ ਜੇ, ਇੱਕ ਮਿੰਟ ਇੱਕ ਮਿੰਟ, ਤੁਹਾਨੂੰ ਦਿਖਾਉਂਦੇ ਆ ਜੀ ਤਸਵੀਰਾਂ ਰਾਹੀਂ।
ਇੱਧਰ ਲਿਆਓ ਕਾਕੇ।
ਆ ਬੱਚਾ ਸੀਗਾ ਜਿੰਦੇ ਇਹ ਫ੍ਰੈਕਚਰ ਦੱਸ ਰਹੇ ਆ। ਭੈਣ ਜੀ, ਕਿੱਥੇ ਫ੍ਰੈਕਚਰ ਸੀਗਾ?
ਆਹ ਰਾਡ ਪਈ ਇੱਥੇ, ਆਹ ਦੂਸਰੇ ਆਪਰੇਸ਼ਨ ਹੋਇਆ ਜੀ, ਹਾਲੇ ਇੱਕ ਮਹੀਨਾ ਹੋਇਆ।
ਮਹੀਨਾ ਕੁ ਹੋਇਆ ਜੀ, ਅਜੇ ਚਲਾਇਆ ਨਹੀਂ ਉਹਨਾਂ, ਮਤਲਬ ਉਹਨਾਂ ਫਿਰ।
ਤੇ ਇਹ ਤੁਸੀਂ ਦੇਖੋ ਹਾਲਾਤ ਵੀ ਬੱਚਾ ਹੈ ਇਹਨਾਂ ਦੇ ਕੋਲ, ਉਹ ਤੁਰਦਾ ਨਹੀਂ, ਇਹਦਾ ਆਪਰੇਸ਼ਨ ਹੋਇਆ, ਉਹਦੇ ਵਾਸਤੇ ਵੀ ਕਿੰਨੀ ਦਿੱਕਤ ਆ ਸਕਦੀ, ਕਿਸੇ ਨੂੰ ਡਾਕਟਰ ਨੂੰ ਦਿਖਾਉਣਾ ਪੈ ਜਾਂਦਾ, ਤੁਰ ਫਿਰ ਨਹੀਂ ਸਕਦਾ ਹਾਲੇ, ਡਾਕਟਰਾਂ ਨੇ ਇਹਨੂੰ ਤੁਰਾਇਆ ਨਹੀਂਗਾ ਤੇ ਆਪਰੇਟ ਹਾਲੇ ਹੋਇਆ ਇਹਨਾਂ ਦਾ ਮਹੀਨਾ ਹੋ ਚੁੱਕਾ ਕਹਿ ਰਹੇ ਆ, ਪਰ ਕਿੰਨੇ ਹਾਲਾਤ ਮਾੜੇ ਨੇ ਤੁਸੀਂ ਦੇਖ ਸਕਦੇ ਹੋ ਘਰ ਦੇ। ਤੇ ਸਾਨੂੰ ਸਾਡਾ ਵੱਡਾ ਇੱਕ ਸਵਾਲ ਜਿਹੜਾ ਦਿਮਾਗ 'ਚ ਆਉਂਦਾ ਹੈ ਕਿ ਦੇਖੋ ਬੱਚੇ ਨੇ, ਤੁਸੀਂ ਹੋ, ਮਦਦ ਕੋਈ ਪਹੁੰਚੀ? ਤੁਸੀਂ ਕਿ ਆਪਣੇ ਆਪ ਹੀ ਅਸੀਂ, ਤੇ ਕਿਸੇ ਨੂੰ ਤੁਸੀਂ ਕੋਈ ਅਹ, ਪਹੁੰਚ ਵੀ ਨਹੀਂ ਕੀਤੀ ਗੀ?
ਨਹੀਂ ਜੀ, ਕੋਈ ਇੱਥੇ ਆਇਆ ਹੀ ਕੋਈ ਨਹੀਂ। ਇਸ ਤਰ੍ਹਾਂ ਜੋੜੀ ਇਹ ਸਾਡੀ ਸਰਕਾਰ ਤੱਕ ਮਦਦ ਪਹੁੰਚਾ ਸਕਦੇ, ਇਸ ਤਰ੍ਹਾਂ ਕਰੇ ਕੋਈ ਗੱਲਬਾਤ ਕੋਈ ਨਹੀਂ।
ਹੂੰ ਕੋਈ ਪਿੰਡ ਦੇ ਸਰਪੰਚ ਨੂੰ ਜਾਂ ਕਿਸੇ ਨੂੰ, ਕੋਈ ਮੋਹਤਬਰ ਬੰਦੇ ਨੂੰ?
ਨਹੀਂ ਜੀ, ਹਾਲੇ ਤੱਕ ਕੋਈ ਨਹੀਂ। ਪਾਣੀ ਵੱਡਾ ਸੀ, ਇੱਥੇ ਕੋਈ ਨਹੀਂ ਆਉਂਦਾ, ਜਾਂਦੇ ਆ ਉਹ ਬਸਤੀ ਹੋ ਆਉਂਦੇ ਨੇ, ਇੱਧਰ ਕੋਈ ਆਉਂਦਾ ਕੋਈ ਨਹੀਂ। ਪਾਣੀ ਵੱਡਾ ਸੀ।
ਅਸੀਂ ਅਸੀਂ ਆਏ ਆ ਬੋਰਡ, ਇਹ ਪਾਣੀ ਇਸ ਤੋਂ ਜ਼ਿਆਦਾ ਸੀਗਾ?
ਹਾਂਜੀ ਹਾਂਜੀ ਹਾਂਜੀ। ਇਸ ਤੋਂ ਜ਼ਿਆਦਾ ਸੀ। ਇੱਥੇ ਘੱਟ ਤੋਂ ਘੱਟ ਸੱਤ ਅੱਠ ਫੁੱਟ ਪਾਣੀ ਚੱਲਿਆ ਸੀ ਇੱਥੇ। ਆ ਜਿੱਥੋਂ ਤੁਸੀਂ ਲੰਘ ਕੇ ਆਏ ਜੇ ਨਾ, ਇੱਥੋਂ ਸੱਤ ਅੱਠ ਫੁੱਟ ਪਾਣੀ ਚੱਲਿਆ ਸੀ। ਇਸ ਟਾਈਮ ਹੁਣ ਵੀ ਢਾਈ ਤਿੰਨ ਫੁੱਟ ਪਾਣੀ ਚੱਲਣ ਡਿਆ ਆਪਣੇ ਜਿੱਧਰ ਦੀ ਰਸਤਾ।
ਆ ਜਿਹੜੇ ਕਮਰੇ ਤੁਸੀਂ ਦੋ ਦਿਖਾਏ, ਇਹ ਤੁਹਾਡੇ ਨੇ?
ਹਾਂਜੀ ਸਰ ਜੀ, ਇਹ ਸਾਡੇ, ਇਹ ਚਾਚਾ ਜੀ।
ਤੇ ਨਾਲ ਦਾ ਘਰ ਕਿੰਦਾ?
ਇਹ ਮੇਰਾ ਜੀ।
ਹੂੰ ਅਹ ਤੁਹਾਡੇ ਵੀ ਘਰ ਦੇ ਜਿਹੜੇ ਹਾਲਾਤ ਠੀਕ ਨਹੀਂ ਲੱਗਦੇ ਪਏ, ਕੀ
ਹਾਂਜੀ
ਹਾਂਜੀ, ਨੁਕਸਾਨ ਤਾਂ ਬਹੁਤ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ? ਫਿਰ ਪ- ਕਿੱਥੋਂ ਸਮਾਨ ਸਮੂਨ ਕਿੱਥੇ ਲੈ ਕੀਤਾ ਫਿਰ ਤੁਸੀਂ?
ਸਮਾਨ ਸਾਰਾ ਉੱਪਰ ਹੀ ਚੜਾਇਆ, ਉੱਪਰ ਹੀ ਸਾਰਾ ਇਕੱਠਾ ਚੜਾਤਾ।
ਅੱਛਾ, ਤੁਸੀਂ ਵੀ ਉੱਪਰ ਹੀ ਸਾਰਾ ਚੜਾ ਲਿਆ। ਅੱਛਾ, ਤੇ ਫਿਰ ਓਨੇ ਦਿਨ ਤੁਸੀਂ ਵੀ ਉੱਪਰ ਹੀ ਰਹੇ ਕੋਠੇ ਤੇ ਹੀ?
ਹਾਂ, ਉੱਪਰ ਹੀ ਰਹੀ।
ਹਾਂਜੀ, ਕੋਠੇ ਤੇ ਜੀ।
ਹਾਂ, ਮੈਂ ਬਿਲਕੁਲ ਜੀ ਇੱਕ ਵਾਰੀ ਦੁਬਾਰਾ ਕਹਾਂਗਾ ਜੀ, ਰਿਕੁਐਸਟ ਕਰਾਂਗਾ, ਇੱਕ ਵਾਰੀ ਤਸਵੀਰਾਂ ਰਾਹੀਂ ਜਿਹੜਾ ਉਹ ਦਿਖਾ ਦਿੱਤਾ ਜਾਵੇ ਵੀ ਜਿਹੜੇ ਹਾਲਾਤ ਨੇ ਉਹ ਕੀ ਨੇ। ਮੈਂ ਤੁਹਾਨੂੰ ਹੋਰ ਵੀ ਜਿਹੜਾ ਅ, ਦੂਸਰੇ ਘਰ ਦੇ ਵਿੱਚ ਲੈ ਕੇ ਜਾਂਦੇ ਆ। ਪਹਿਲਾਂ ਤੁਹਾਨੂੰ ਕੱਪੜਿਆਂ ਦਾ ਵੀ ਦਿਖਾ ਦਿੰਦੇ ਹਾਂ। ਤੁਸੀਂ ਦੇਖੋ ਕੱਪੜੇ ਜਿਹੜੇ ਬਿਲਕੁਲ ਅ, ਭਿੱਜ ਚੁੱਕੇ ਨੇ, ਖਰਾਬ ਹੋ ਚੁੱਕੇ, ਪਤਾ ਨਹੀਂ ਹੁਣ ਇਹਦੇ ਚੋਂ ਕਿੰਦੀ ਵਰਤੋਂ ਹੋਣੀ ਹੈ ਜਾਂ ਕਿੰਦੀ ਵਰਤੋਂ ਜਿਹੜੀ ਹੈ ਉਹ ਨਹੀਂ ਹੋਣੀ ਹੈ। ਔਰ ਤੁਹਾਨੂੰ ਆ ਦਿਖਾਉਂਦੇ ਆ, ਤੁਸੀਂ ਦੇਖੋ ਨਾਲ ਦੇ ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਇਹਨਾਂ ਨੇ ਵੀ ਜਿਹੜਾ ਜੀ ਆਪਣਾ ਉਸ ਤਰ੍ਹਾਂ ਹੀ ਸੇਮ ਜੁਗਾੜ ਜਿਹੜਾ ਉਹ ਬਣਾਇਆ। ਡਰਮ ਦੇ ਉੱਪਰ ਇੱਕ ਤਖਤਪੋਸ਼ ਰੱਖ ਕੇ ਉਹਦੇ ਉੱਪਰ ਜਿਹੜਾ ਇਹ ਹੈ ਆਪਣੀ ਤੂੜੀ ਵਗੈਰਾ ਜਾਂ ਕੋਈ ਅਹ, ਪਸ਼ੂਆਂ ਦਾ ਚਾਰਾ ਚੂਰਾ ਉਹ ਸਾਰਾ ਰੱਖਿਆ ਹੋਇਆ ਹੈ। ਔਰ ਪਾਣੀ ਤੁਸੀਂ ਦੇਖੋ ਕਿੱਥੋਂ ਤੱਕ ਆ ਚੁੱਕਾ ਸੀਗਾ। ਹਾਲਾਤ ਤੁਸੀਂ ਦੇਖੋ ਵੀ ਉਹ ਦੇਖੋ ਘਰ ਦੇ ਅਹ, ਜਿੱਥੇ ਰੋਸ਼ਨੀ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹ ਤਰੇੜ ਹੈ ਜੀ, ਤਰੇੜ ਆ ਚੁੱਕੀ ਹੈ।
ਇਹ ਉਹ ਤਰੇੜਾਂ ਆ ਗਈਆਂ ਸਾਹਮਣੇ ਉਹ
ਇਸ ਵੀਰ ਦਾ ਵੀ ਜਿਹੜਾ ਉਹ ਘਰ ਜਿਹੜਾ ਬਾਲਿਆਂ ਦੀ ਛੱਤ ਹੈ ਜੀ, ਬਾਲਿਆਂ ਦੀ ਛੱਤ ਉੱਪਰੋਂ ਵੀ ਚੋਇਆ ਹੈ ਤੇ ਸਾਰਾ ਕੁਝ ਜਿਹੜਾ ਉਹ ਪਾਣੀ ਨਾਲ ਭਿੱਜ ਚੁੱਕਾ। ਬਹੁਤ ਅਹ, ਸ਼ਾਇਦ ਤੁਹਾਨੂੰ ਵੀ ਤਸਵੀਰਾਂ ਰਾਹੀਂ ਨਿਸ਼ਾਨ ਵੀ ਨਜ਼ਰ ਆਉਂਦੇ ਹੋਣਗੇ ਵੀ ਕਿੱਥੋਂ ਤੱਕ ਜਿਹੜਾ ਉਹ ਇੱਥੇ ਇਹਨਾਂ ਨੇ ਵੀਰਾਂ ਨੇ ਆ ਇੱਟਾਂ ਰਾਹੀਂ ਪਾਣੀ ਪੂਣੀ ਨੂੰ ਸ਼ਾਇਦ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਪਾਣੀ ਜਿਹੜਾ ਤੁਹਾਨੂੰ ਪਤਾ ਕਿੱਥੇ ਰੁਕਦਾ।
ਉਹਨਾਂ ਬਾਥਰੂਮ।
ਆਹ ਦੇਖੋ ਜੀ ਕਿਸ ਤਰ੍ਹਾਂ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਛੱਤ ਬਹਿ ਗਈ ਹੈ ਜੀ। ਤੁਸੀਂ ਦੇਖੋ ਛੱਤ ਜਿਹੜੀ ਹੈ ਪੂਰੀ ਥੱਲੇ ਬਾਲਿਆਂ ਸਮੇਤ ਬਹਿ ਚੁੱਕੀ, ਬੜੇ ਹੀ ਮਾੜੇ ਹਾਲਾਤ ਨੇ। ਅਹ ਮੈਂ ਫਿਰ ਤੋਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਵੀਰ ਸਾਡੀ ਵੀਡੀਓ ਦੇਖ ਰਹੇ ਹੋਣ, ਉਹ ਵੱਧ ਤੋਂ ਵੱਧ ਇੱਥੇ ਮਦਦ ਲਈ ਪਹੁੰਚਣ। ਇਹ ਹੈ ਜੀ ਪਿੰਡ ਰਾਜੋਕੇ ਗੱਟੀ ਤੋਂ ਅੱਗੇ ਨਵੀਂ ਗੱਟੀ, ਤੇ ਇਹ ਹੈ ਹਾਲਾਤ ਜਿਹੜੇ ਹੈ ਇੱਥੇ ਵੀ ਜਿਹੜੇ ਹੈ। ਇਹ ਰ- ਰਸੋਈ ਬਣਾਈ ਹੈ।
ਰਸੋਈ ਹੈ ਜੀ।
ਹਾਂਜੀ, ਰਸੋਈ।
ਆ ਦੇਖੋ ਜੀ ਰਸੋਈ ਦੇ ਵੀ ਹਾਲਾਤ ਜਿਹੜੇ ਨੇ ਸਾਰਾ ਬਿਲਕੁਲ ਭਿੱਜ ਚੁੱਕਾ, ਗਿੱਲੇ ਹੋ ਚੁੱਕੇ ਨੇ, ਬਹੁਤ ਮਾੜੇ ਹਾਲਾਤ ਹੈ। ਅਸੀਂ ਪਹਿਲਾਂ ਵੀ ਇਹ ਗੱਲਾਂ ਕਰਦੇ ਸੀਗੇ ਕਿ ਪਾਣੀ ਆਣਾ ਜਿਹੜਾ ਇੱਕ ਅਲੱਗ ਗੱਲ ਹੈ, ਲੇਕਿਨ ਪਾਣੀ ਆਉਣ ਤੋਂ ਬਾਅਦ ਦਾ ਜਿਹੜਾ ਹੈਗਾ ਉਹ ਨੁਕਸਾਨ, ਉਹ ਜਿਹੜਾ ਉਹ ਕਦੀ ਮਿਣਿਆ ਨਹੀਂ ਜਾਏਗਾ ਤੁਹਾਡੇ ਕੋਲੋਂ ਜਾਂ ਛੇਤੀ ਤਰ੍ਹਾਂ ਉਹਦੇ ਤੋਂ ਉੱਠਿਆ ਨਹੀਂ ਜਾਏਗਾ। ਇੱਕ ਨਾਲ ਦਾ ਘਰ ਹੈ ਜੀ, ਤੁਹਾਨੂੰ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਉੱਥੇ ਜਾਇਆ ਨਹੀਂ ਜਾਂਦਾ, ਸਿਰਫ ਤੁਹਾਨੂੰ ਅਸੀਂ ਇੱਕ ਜਗ੍ਹਾ ਤੋਂ ਦਿਖਾ ਹੀ ਸਕਦੇ ਹਾਂ, ਉੱਥੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਨਾਲ ਦੇ ਘਰ ਦੇ ਵੀ ਇਹਨਾਂ ਨੇ ਘਰ ਨਵਾਂ ਬਣਾਇਆ ਸੀਗਾ, ਪਰ ਹਾਲਾਤ ਐਵੇਂ ਦੇ ਹੋ ਗਏ ਨੇ ਕਿ ਉੱਥੇ ਜਿਹੜਾ ਹੈ ਆਉਣ ਜਾਣ ਇੱਕ ਕੰਧ ਬਣੀ ਹੋਈ ਹੈ, ਉਹ ਵੀ ਇਹਨਾਂ ਦਾ ਪਰਿਵਾਰ ਹੀ ਹੈ ਜਿਹੜਾ ਤੀਸਰਾ ਘਰ ਹੈ। ਆਉਣ ਜਾਣ ਵਾਲੀ ਇੱਕ ਕੰਧ ਬਣੀ ਹੈ, ਉਸ ਕੰਧ ਤੋਂ ਹੀ ਇਹ ਆਉਣ ਜਾਣ ਕਰਦੇ ਇੱਧਰਲੇ ਪਾਸੇ, ਔਰ ਜਿਹੜੇ ਉਹ ਘਰ ਵਾਲੇ ਨੇ ਉਹ ਇੱਧਰ ਹੀ ਰਹਿ ਰਹੇ ਨੇ ਕਾਫੀ ਦਿਨਾਂ ਤੋਂ। ਤੁਹਾਨੂੰ ਤਸਵੀਰਾਂ ਰਾਹੀਂ ਉਹ ਵੀ ਦਿਖਾਉਂਦੇ ਆ। ਇਹ ਨਵਾਂ ਘਰ ਸੀ ਜੀ, ਔਰ ਤੁਸੀਂ ਦੇਖੋ ਨੁਕਸਾਨ ਕਿੱਡਾ ਵੱਡਾ, ਤੁਸੀਂ ਦੇਖੋ ਇਹ ਸਾਰਾ ਬੈਠ ਹੀ ਗਿਆ ਜੀ। ਇਹ ਮੇਰਾ ਖਿਆਲ ਇੱਕ ਗਟਰ ਸੀਗਾ ਸ਼ਾਇਦ। ਤੇ ਇਹ ਭੈਣ ਖੜੀ ਹੈ ਸਾਡੇ ਸਾਹਮਣੇ। ਭੈਣ ਜੀ ਗੱਲ ਸੁਣਨਾ ਇੱਕ ਮਿੰਟ। ਭੈਣ ਜੀ ਕੀ ਨਾਮ ਹੈ ਤੁਹਾਡਾ?
ਅਮਨਦੀਪ ਕੌਰ।
ਇਹ ਫਿਰ ਤੁਸੀਂ ਇਸ ਕੰਧ ਤੋਂ ਹੀ ਆਉਣ ਜਾਣ ਕਰਦੇ ਹੋ?
ਹਾਂਜੀ, ਆ ਕੰਧ ਤੋਂ ਆਉਣ ਜਾਣ ਕਰ।
ਇਹ ਗਟਰ ਸੀਗਾ ਜਿਹੜਾ ਟੁੱਟ ਗਿਆ?
ਹਾਂਜੀ, ਹਾਂਜੀ।
ਤੇ ਕਿੰਨਾ ਇਹ ਘਰ ਤਾਂ ਲੱਗਦਾ ਬਿਲਕੁਲ ਨਵਾਂ ਬਣਾਇਆ ਸੀ।
ਘਰ ਸਰ ਅਸੀਂ ਆਪ ਵੀ ਜਿਵੇਂ ਭੈਣ ਭਰਾਵਾਂ ਤੋਂ ਫੜ ਫੜਾ ਕੇ ਕਰਜ਼ਾ ਫੜ ਕੇ ਜਿਵੇਂ ਕਿ ਲਿਆ ਬਣਾਇਆ ਵਿਆ, ਤੇ ਉਹ ਹੁਣ ਹਜੇ ਦੇਣੇ ਲੈਣੇ ਤੋਂ ਉੱਥੇ ਹੀ ਖਲੋਤੇ ਆ, ਘਰ ਤੱਕ ਖਰਾਬ ਵੀ ਹੋ ਚੁੱਕਾ।
ਹੂੰ ਤੇ ਨੈਚੁਰਲੀ ਗੱਲ ਵੀ ਜਦੋਂ ਬਣਾਉਣਾ ਪਏਗਾ ਦੁਬਾਰਾ ਤੋਂ ਫਿਰ ਨਵੇਂ ਸਿਰੇ ਤੋਂ ਸ਼ੁਰੂ, ਤੇ ਫਿਰ ਤੁਸੀਂ ਕਿਵੇਂ ਇੱਧਰ ਆਉਂਦੇ ਜਾਂਦੇ, ਕਿਵੇਂ ਰੋਟੀ ਪਾਣੀ ਦਾ ਕੀ?
ਰੋਟੀ ਪਾਣੀ ਅਸੀਂ ਇੱਧਰ ਹੀ ਇਕੱਠਾ ਹੀ ਸਾਰੇ ਵੀ ਬਣਾ ਕੇ ਖਾ, ਰਲ ਮਿਲ ਕੇ ਗੁਜ਼ਾਰਾ ਕਰ ਰਹੇ ਹਾਂ।
ਹੂੰ ਇਸੇ ਕੰਧ ਤੋਂ ਟੱਪਦੇ ਹੋ?
ਹਾਂਜੀ,
ਇੱਧਰੋਂ ਟੱਪ ਜਾਂਦੇ ਆ, ਰਸਤਾ ਬੰਦ ਰਿਹਾ ਜੀ।
ਉਹ ਪਾਣੀ ਬਹੁਤ ਜ਼ਿਆਦਾ ਸੀ ਇੱਧਰ, ਇੱਧਰ ਦੀ ਤਾਂ ਆ ਹੀ ਨਹੀਂ ਰਹੇ ਸੀ ਅਸੀਂ।
ਹਾਂ, ਆਹ ਦੇਖੋ ਜੀ ਬਿਲਕੁਲ ਇਹ ਤੋਂ ਕੰਧ ਟੱਪ ਕੇ ਜਾਇਆ ਜਾਂਦਾ ਜੀ, ਔਰ ਭੈਣ ਹੋਣੀ ਖੜੇ ਨੇ। ਆ ਦੇਖੋ ਨੁਕਸਾਨ ਕਿੰਨਾ ਜ਼ਿਆਦਾ ਹੋ ਗਿਆ, ਇਹ ਬਿਲਕੁਲ ਜ਼ਮੀਨ ਹੀ ਥੱਲੇ ਬਹਿ ਗਈ ਹੈ। ਗਟਰ ਜਿਹੜਾ ਬਿਲਕੁਲ ਥੱਲੇ ਬਹਿ ਚੁੱਕਾ, ਔਰ ਭੈਣ ਹੋਣੀ ਦੱਸ ਰਹੇ ਵੀ ਅੰਦਰ ਜਿਹੜਾ ਪਾਣੀ ਵੜਿਆ ਸੀ, ਅਲਮਾਰੀਆਂ ਵੀ ਜਿਹੜੀਆਂ ਉਹ ਡਿੱਗ ਚੁੱਕੀਆਂ ਸੀਗੀਆਂ। ਤੇ ਪਸ਼ੂ ਡੰਗਰ ਸਹੀ ਹੈ?
ਪਸ਼ੂ ਸਰ ਉੱਥੇ ਬੰਨ ਤੇ ਬੰਨੇ ਹੋਏ ਆ ਤੇ ਉੱਥੇ ਹੀ ਅਸੀਂ।
ਹੂੰ ਉਹ ਠੀਕ ਨੇ?
ਹਾਂਜੀ, ਉਹ ਸਹੀ ਹੈ।
ਚਲੋ ਇਹ ਵੀ ਸ਼ੁਕਰ ਹੈ ਮਾਲਕ ਦਾ ਕਿ ਪਸ਼ੂ ਡੰਗਰ ਜਿਹੜਾ ਉਹ ਠੀਕ ਹੈਗਾ, ਪਰ ਹਾਲਾਤ ਜਿਹੜੇ ਨੇ ਉਹ ਵੱਧ ਤੋਂ ਬੱਤਰ ਬਣੇ ਹੋਏ ਨੇ ਪਿੰਡਾਂ ਦੇ ਵਿੱਚ। ਇਹ ਤਾਂ ਹਲੇ ਇੱਕ ਘਰ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤਿੰਨ ਪਰਿਵਾਰ ਜਿਹੜੇ ਉਹ ਰਹਿ ਰਹੇ ਆ। ਇਸ ਦੇ ਨਾਲ ਦੇ ਕਿੰਨੇ ਪਿੰਡ ਜਿਹੜੇ ਆ, ਇੱਕ ਸੌ ਬਾਰਾਂ ਪਿੰਡ ਤਾਂ ਫਿਰੋਜ਼ਪੁਰ ਦੇ ਹੀ ਦੱਸੇ ਗਏ ਆ ਡੀਸੀ ਸਾਹਿਬ ਵੱਲੋਂ। ਉਸ ਤੋਂ ਇਲਾਵਾ ਕਿੰਨੇ ਪਰਿਵਾਰ ਹੋਣਗੇ, ਕਿੰਨੇ ਘਰ ਹੋਣਗੇ ਪਿੰਡਾਂ ਦੇ, ਕੀ ਕੀ ਮੰਜ਼ਰ ਹੋਏਗਾ, ਅਸੀਂ ਲਗਾਤਾਰ ਤੁਹਾਨੂੰ ਆਪਣੀ ਵੀਡੀਓ ਦੇ ਰਾਹੀਂ ਕੱਲੇ ਕੱਲੇ ਘਰ ਜਾ ਕੇ ਜਿਹੜਾ ਕਿ ਇਹ ਰੂਟੀਨ 'ਚ ਉਹ ਦਿਖਾਉਂਦੇ ਰਹਾਂਗੇ। ਤੁਸੀਂ Sach Haq Di Awaz ਦੇ ਨਾਲ ਜੁੜਿਆ ਰਿਹਾ ਜੇ। ਤੇ ਇੱਕ ਅਪੀਲ ਕਰਨਾ ਚਾਹੁੰਦੇ ਆ ਤੁਹਾਡੇ ਆਪਣੇ ਚੈਨਲ ਮਾਧਿਅਮ ਰਾਹੀਂ ਤੁਹਾਡੇ ਵੀਰਾਂ ਨੂੰ ਕਿ ਇਸ ਪਰਿਵਾਰ ਦੀ ਮਦਦ ਵਾਸਤੇ ਆਓ।
ਅ, ਗੱਟੀ ਰਾਜੋਕੇ ਤੇ ਅਗਲਾ ਪਿੰਡ ਹੈ ਨਵੀਂ ਗੱਟੀ, ਉੱਥੋਂ ਹੀ ਰਸਤਾ ਇਹ ਆਉਂਦਾ ਹੈ। ਤੇ ਕਿਰਪਾ ਕਰਕੇ ਜੋ ਤੁਹਾਡੇ ਕੋਲ ਪੁੱਜਦਾ ਸਰਦਾ ਕੁਝ ਵੀ ਅਗਰ ਤੁਸੀਂ ਦੇ ਸਕਦੇ ਹੋ ਤੇ ਵੀਰਾਂ ਦੀ ਮਦਦ ਕਰੀਏ, ਤਾਂ ਕਿ ਇਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਦੁਨੀਆ ਤੇ ਇਕੱਲੇ ਹਾਂ।